ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਣੇ ਚੈਨਲ ਦਾ ਜਿਹੜਾ WhatsApp number ਹੈ, ਸਾਰੇ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 38764। ਜੇ ਕਿਸੇ ਕੋਲੇ ਕੋਠੀ ਆ, ਘਰ, ਮਕਾਨ ਹੈ, ਕੋਈ ਗੱਡੀ ਆ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜਿਹੜੀਆਂ ਲੈ ਕੇ ਆਪਾਂ ਪਹੁੰਚੇ ਅੱਜ। ਪਹਿਲੀ ਆਲਟੋ LXI ਆਪਾਂ ਲੈ ਕੇ ਪਹੁੰਚੇ ਹਾਂ, 2008 ਮਾਡਲ ਗੱਡੀ ਹੈ ਜੀ। 90,000 ਰੁਪਇਆ ਗੱਡੀ ਦੀ ਕੀਮਤ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਤੇ ਮਾਲਕ ਨੇ ਕਿਹਾ ਵੀ ਮੌਕੇ ਤੇ ਲੈਸ ਕਰ ਦਾਂਗੇ, ਘਾਟਾ ਵਾਧਾ ਹੋ ਜਾਊਗਾ ਬਹਿ ਕੇ। ਕਿਸੇ ਨੂੰ ਵੀ ਪਸੰਦ ਆਵੇ ਪਹਿਲਾਂ ਗੱਡੀ ਆ ਕੇ ਦੇਖ ਲਓ। ਗੱਡੀ ਖੜੀ ਹੈ ਮੋਗੇ ਏਰੀਆ 'ਚ ਤੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ, ਨੁਕਸ ਕੋਈ ਨਹੀਂ ਹੈਗਾ, ਵਧੀਆ ਚਲਾਉਣ 'ਚ ਹੈ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਮਾਲਕ ਨੇ ਕਿਹਾ ਵੀ ਮੌਕੇ ਤੇ ਲੈਸ ਬੈਸ ਹੋ ਜਾਊਗਾ ਤੇ ਗੱਡੀ ਤੇ 1 ਰੁਪਿਆ ਲਗਾਉਣ ਦੀ ਲੋੜ ਹੈ ਨਹੀਂਗੀ, ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਹੈਗਾ ਤੇ ਸੇਲ ਕਰਨੀ ਪੈ ਰਹੀ ਹੈ ਜੀ ਇਹਨਾਂ ਨੂੰ। ਤੇ ਨੰਬਰ 90561 ਤੇ 79917। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਹੋਰ ਆਲਟੋ 2011 ਮਾਡਲ ਲੈ ਕੇ ਪਹੁੰਚੇ ਹਾਂ। 11 ਮਾਡਲ ਹੈ, ਸੈਕਿੰਡ ਓਨਰ ਹੈ, 1.5 ਲੱਖ ਰੁਪਿਆ ਗੱਡੀ ਦੀ ਕੀਮਤ ਆਪਣੇ ਕੋਲੇ ਪਹੁੰਚੀ ਹੈ। ਗੱਡੀ 'ਚ ਕੋਈ ਕਮੀ ਨਹੀਂ। ਗੱਡੀ ਖੜੀ ਹੈ ਬਰੇਟੇ ਏਰੀਆ 'ਚ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜੀ ਗੱਡੀ, ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਕਦੋਂ ਮਰਜ਼ੀ ਆ ਜਾਓ, ਗੱਡੀ ਘਰੇ ਖੜੀ ਹੈ ਤੇ ਸ਼ੌਂਕ ਨਾਲ ਵਧੀਆ ਰੱਖੀ ਹੋਈ ਹੈ। ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਰੇਟ ਕਰ ਲਾਂਗੇ। ਤੇ 1.5 ਲੱਖ ਰੁਪਏ ਕੀਮਤ ਹੈ ਜੀ, ਬਰੇਟੇ ਖੜੀ ਹੈ ਤੇ ਮਾਲਕ ਦੇ ਘਰੇ ਖੜੀ ਹੈ। ਤੁਹਾਨੂੰ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ 81463 63470। ਤੀਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਸਵਿਫਟ, ਉਹ ਵੀ VDI ਸੀ, 2013 ਮਾਡਲ ਗੱਡੀ ਹੈ ਜੀ ਤੇ ਸੈਕੰਡ ਓਨਰ ਹੈ, ਸੰਗਰੂਰ ਮਾਲਕ ਦਾ ਏਰੀਆ। ਗੱਡੀ ਇਹ ਮਾਲਕ ਦੇ ਘਰੇ ਖੜੀ ਆ, ਸੰਗਰੂਰ ਏਰੀਆ 'ਚ ਘਰ ਦੀ ਗੱਡੀ ਆ, ਪਰਸਨਲ ਰੱਖੀ ਹੋਈ ਆ। ਤੇ ਆਪਾਂ ਨੂੰ ਸਕ੍ਰੈਚ ਜਾਂ ਕੋਈ ਡੈਮੇਜ, ਕੋਈ ਡੈਂਟ, ਕਿਸੇ ਪਾਸੋਂ ਕੁਝ ਨਹੀਂ ਮਿਲਣਾ। ਡਿਮਾਂਡ 3,90,000 ਮਾਲਕ ਨੇ ਕਿਹਾ ਹੈਗਾ ਤੇ ਉੱਪਰ ਨੀਚੇ ਹੋ ਜਾਊਗਾ। ਬਾਕੀ ਤੁਹਾਡੇ ਸਾਹਮਣੇ ਗੱਡੀ ਆ। ਜੇ ਆਪਾਂ ਫੰਕਸ਼ਨਾਂ ਦੀ ਗੱਲ ਕਰੀਏ, ਜਿੰਨੇ ਵੀ ਫੰਕਸ਼ਨ ਹੁੰਦੇ ਆ, ਜੋ ਵੀ ਕੁਝ ਹੁੰਦਾ ਜੀ, ਸਾਰਾ ਕੁਝ ਵਰਕਿੰਗ 'ਚ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਜਿਵੇਂ ਸੀਟ ਕਵਰ ਹੋ ਗਈ, ਮੈਟਿੰਗ ਦੀ ਗੱਲ ਕਰੀਏ ਤਾਂ ਸਾਰਾ ਕੁਝ ਬਿਲਕੁਲ ਨਵਾਂ ਹੈਗਾ। ਤੁਹਾਨੂੰ ਗੱਡੀ ਪਸੰਦ ਆਉਂਦੀ ਆ ਤਾਂ ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਤੇ ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ 98721 43977।
ਤੇ ਹੁਣ ਆਪਾਂ ਗੱਲ ਕਰਾਂਗੇ, ਇੱਕ ਆਪਣੇ ਕੋਲੇ ਥਾਰ ਪਹੁੰਚੀ ਹੈ ਜੀ। ਥਾਰ ਹੈ, ਪੂਰੇ ਚੌੜੇ ਟਾਇਰ ਮਾਲਕ ਨੇ ਪਵਾਏ ਹੋਏ ਆ, ਨਵੇਂ ਵਾਂਗੂ ਟਾਇਰ ਪਏ ਨੇ, 90 ਤੋਂ 95 ਪੈਸੇ। ਗੱਡੀ ਖੜੀ ਆ ਆਦਮਪੁਰ ਏਰੀਆ 'ਚ। ਗੱਡੀ 2014 ਮਾਡਲ ਹੈ, ਚੱਲੀ ਹੋਈ ਹੈ ਕੁੱਲ 38,300 ਕਿਲੋਮੀਟਰ। 6 ਲੱਖ ਰੁਪਈਆ ਕੀਮਤ ਹੈ ਜੀ। 6 ਲੱਖ ਦੇ ਵਿੱਚ ਇਹਨਾਂ ਨੇ ਸੇਲ ਕਰਨੀ ਹੈ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਵੀ ਆਪਾਂ ਨੂੰ ਨਹੀਂ ਮਿਲਣੀ। ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਮਾਲਕ ਨੂੰ ਕਹਿ ਦਿਓ। ਮਾਲਕ ਨੇ ਬਾਕੀ ਗਰੰਟੀ ਲੈਤੀ ਆ ਫੁੱਲ ਵੀ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਗੱਡੀ ਨਾ ਖਰੀਦੋ ਜੀ। ਤੇ 1 ਰੁਪਿਆ ਉੱਤੇ ਲਾਉਣ ਦੀ ਲੋੜ ਹੈ ਨਹੀਂ, ਕਿਉਂਕਿ ਨਵੀਂ ਹੈ ਜੀ ਬਿਲਕੁਲ। ਮਾਡਲ ਚਾਹੇ 14, ਪਰ ਗੱਡੀ ਦੀ ਹਾਲਤ ਜਮਾਂ ਨਵੀਂ ਹੈ, ਬਹੁਤ ਚੰਗੀ ਕੰਡੀਸ਼ਨ ਦੀ ਹੈ। ਬਾਕੀ ਟਾਇਰ ਦੇਖ ਲਓ, ਬਾਡੀ ਲਾਈਨ ਦੇਖ ਲਓ, ਸਾਰਾ ਕੁਝ ਇੱਕ ਨੰਬਰ ਹੈ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋ ਵੀ ਕਰ ਰੱਖਿਆ, 70 879 ਤੇ 36721। ਇਸ ਨੰਬਰ ਤੇ ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਤੁਸੀਂ ਕਰ ਲਿਓ ਜੀ। ਬਾਕੀ ਗੱਡੀਆਂ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਮਸ਼ੀਨਰੀਆਂ ਹੋਰ ਵੀ ਆਪਣੇ ਕੋਲੇ ਹੈਗੀਆਂ ਅੱਗੇ, ਵੀਡੀਓ ਹਲੇ ਤੱਕ ਖਤਮ ਨਹੀਂ ਹੋਈ, ਮਸ਼ੀਨਰੀਆਂ ਤੁਹਾਨੂੰ ਹੋਰ ਵੀ ਮਿਲਣਗੀਆਂ ਤੇ ਦੇਖਿਓ ਤੁਸੀਂ ਅੱਗੇ ਵੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਤੇ ਜਿਨ੍ਹਾਂ ਨੇ ਨੋਟ ਕਰ ਲਿਆ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਜੇ ਤੁਸੀਂ ਵੀ ਆਪਦੀ ਕੋਈ ਮਸ਼ੀਨਰੀ ਵੇਚਣੀ ਹੋਵੇ, ਕੋਠੀ, ਘਰ, ਮਕਾਨ ਕੁਝ ਵੀ ਵੇਚਣਾ ਹੋਵੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਨਹੀਂ ਹੁੰਦਾ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਐਡ ਕਰ ਦਾਂਗੇ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਮਸ਼ੀਨਰੀ ਹੈ ਜਾਂ ਕੋਠੀ ਘਰ ਹੈ, ਸੇਲ ਹੋ ਜਾਊਗਾ। ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ ਲਾਜ਼ਮੀ ਭੇਜ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਨੀਚੇ ਸਬਸਕ੍ਰਾਈਬ ਦਾ ਇੱਕ ਬਟਨ ਤੁਹਾਨੂੰ ਮਿਲੂਗਾ, ਜ਼ਰੂਰ ਕਲਿੱਕ ਕਰ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਲਾਈਕ ਸਾਰੇ ਜਣੇ ਕਰਿਓ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਇੱਕ ਬੇਨਤੀ ਹੈ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜ ਦਿਓ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਤੁਸੀਂ ਲਾ ਕੇ ਆਪਣੇ ਕੋਲੇ ਭੇਜ ਦਿਓ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਚੰਗਾ ਰੇਟ ਹੋਊਗਾ ਤਾਂ ਮਸ਼ੀਨਰੀ ਜਲਦੀ ਸੇਲ ਹੋ ਜਾਊਗੀ। ਤੇ ਸਵਿਫਟ VDI ਤੁਸੀਂ ਗੱਡੀ ਦੇਖ ਰਹੇ ਹੋ, ABS ਬ੍ਰੇਕਾਂ 'ਚ ਹੈ, ਆਰਮੀ ਪਰਸਨ ਨੇ ਜਿਨ੍ਹਾਂ ਦੀ ਗੱਡੀ ਹੈ। ਗੱਡੀ ਦੀ ਹਾਲਤ ਇੱਕ ਨੰਬਰ ਹੈ ਜੀ। 2015 ਮਾਡਲ ਗੱਡੀ ਹੈ, 4,10,000 ਰੁਪਇਆ ਡਿਮਾਂਡ ਹੈ ਤੇ ਮੌਕੇ ਤੇ ਬਹੁਤ ਲੈਸ ਕਰ ਦੇਣਗੇ, ਮਾਲਕ ਨੇ ਕਿਹਾ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਰੇਟ 4.10 ਇੱਕ ਵਾਰੀ ਮਾਲਕ ਨੇ ਲਾ ਕੇ ਭੇਜਿਆ। ਮੋਗੇ ਖੜੀ ਹੈ ਗੱਡੀ ਤੇ ਗੱਡੀ ਚੱਲੀ ਬਹੁਤ ਵਧੀਆ ਹੋਈ ਹੈ ਜੀ, ਕੁੱਲ 74,000 ਚੱਲੀ ਹੋਈ ਹੈ। ਬਾਕੀ ਕਹਿੰਦੇ ਸੀਗੇ ਵੀ ਗੱਡੀ ਓਰੀਜਨਲ ਚੱਲੀ ਹੋਈ ਹੈ, ਰੇਟ ਕਰ ਲਾਂਗੇ, ਮੋਗੇ ਖੜੀ ਹੈ ਤੇ ਨਵੇਂ ਟਾਇਰਾਂ 'ਚ ਹੈ। ਬਾਕੀ 74,000 ਬਹੁਤ ਵਧੀਆ ਗੱਡੀ ਚੱਲੀ ਹੋਈ ਹੈ ਜੀ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜਿਨ੍ਹਾਂ ਦੀ ਗੱਡੀ ਹੈ, 80 900 ਪੂਰਾ 49 067। ਇਸ ਨੰਬਰ ਤੇ ਗੱਲ ਤੁਸੀਂ ਲਾਜ਼ਮੀ ਇੱਕ ਵਾਰੀ ਕਰ ਲਿਓ ਜੇ ਤੁਹਾਨੂੰ ਗੱਡੀ ਆਹ ਚੰਗੀ ਲੱਗੀ ਹੈ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਪਲਟੀਨਾ। ਪਲਟੀਨਾ ਜਿਹੜਾ ਆਪਾਂ ਲੈ ਕੇ ਪਹੁੰਚੇ 2018 ਮਾਡਲ ਲੈ ਕੇ ਪਹੁੰਚੇ ਹਾਂ ਜੀ। 18 ਮਾਡਲ ਹੈ, 48,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਰਨਾਲਾ ਮਾਲਕ ਦਾ ਏਰੀਆ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਮੋਟਰਸਾਈਕਲ ਬਹੁਤ ਚੰਗਾ ਜੀ ਤੇ ਸਰਵਿਸ ਸੁਰਵਿਸ ਮਾਲਕ ਨੇ ਟੋਟਲ ਕਰਵਾ ਰੱਖੀ ਹੈ। ਨੰਬਰ ਆਪਾਂ ਨੂੰ punjab ਦਾ ਮਿਲ ਜੂਗਾ, punjab ਨੰਬਰ ਹੈ 03 ਤੇ ਵਧੀਆ ਜੀ। ਤੇ ਜਿਹੜਾ ਰੇਟ ਹੈ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ ਆਹ। ਤੇ ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਪਲਟੀਨਾ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ 76579 33780। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲ ਇੱਕ ਵੈਗਨਰ ਪਹੁੰਚੀ ਹੈ 2007 ਮਾਡਲ, 60,000 ਰੁਪਇਆ ਸਿਰਫ ਡਿਮਾਂਡ ਹੈ। ਇਹਨਾਂ ਦਾ ਏਰੀਆ ਬਾਘਾ ਪੁਰਾਣਾ ਜੀ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ। ਗੱਡੀ ਚੰਗੀ ਹੈ, ਹਾਲਤ ਵੀ ਚੰਗੀ ਹੈ, ਬਾਕੀ CNG tank ਲੱਗਿਆ ਹੋਇਆ, 60,000 ਮੰਗ ਹੈ ਜੀ, ਲੈਸ ਵੈਸ ਹੋ ਜਾਊਗਾ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਸਾਰੇ ਜਣੇ ਨੋਟ ਕਰ ਲਓ। ਨੰਬਰ ਹੈ ਜੀ 62834 55541। ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਗੱਡੀ ਆਹ ਪਸੰਦ ਆਈ ਹੈ। ਤੇ ਗੱਡੀਆਂ ਦੀ ਆਪਾਂ ਗੱਲਬਾਤ ਟੋਟਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਜਾਂ ਫਿਰ ਕੋਠੀ ਘਰ ਮਕਾਨ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕੁਝ ਨਹੀਂ ਹੁੰਦਾ ਜੀ, ਫਰੀ 'ਚ ਆਪਣਾ ਕੰਮ ਹੈ, ਭੇਜੋ ਆਪਣੇ ਕੋਲੇ।